ਬਰਨਾਲਾ ਵਿਖੇ ਦੁਸਹਿਰੇ ਵਾਲੇ ਦਿਨ ਦੁਸਹਿਰਾ ਗਰਾਊਂਡ ਨੇੜੇ ਹੋਏ ਇੱਕ ਨੌਜਵਾਨ ਦੇ ਕਤਲ ਦੇ ਦੋਸ਼ੀਆਂ ਨੂੰ ਬਰਨਾਲਾ ਪੁਲਿਸ ਨੇ ਅਠਤਾਲੀ ਘੰਟਿਆਂ ਦੇ ਅੰਦਰ ਅੰਦਰ ਗ੍ਰਿਫਤਾਰ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਦੱਸ ਦਈਏ ਕਿ ਦੁਸਹਿਰੇ ਵਾਲੇ ਦਿਨ ਦੁਸਹਿਰੇ ਦਾ ਸਮਾਗਮ ਨਿਬੜਨ ਤੋਂ ਬਾਅਦ ਕੋਈ ਨੌਜਵਾਨਾਂ ਦੇ ਦੋ ਗਰੁੱਪਾਂ 'ਚ ਝੜਪ ਹੋਈ, ਜਿਸ ਵਿੱਚ ਇੱਕ ਨੌਜਵਾਨ ਹੀਰਾ ਸਿੰਘ ਪੁੱਤਰ ਭੋਲਾ ਸਿੰਘ ਨਾਮ ਦੇ ਨੌਜਵਾਨ ਦਾ ਕਤਲ ਹੋ ਗਿਆ ਸੀ। ਇਸ ਮਾਮਲੇ 'ਚ ਬਰਨਾਲਾ ਪੁਲਿਸ ਨੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ।
ਇਹ ਬਲਾਈਂਡ ਮਰਡਰ ਸੀ, ਕਿਉਂਕਿ ਜਿਹੜੇ ਮ੍ਰਿਤਕ ਪਾਰਟੀ ਸੀ ਉਹ ਵੀ ਜਿਹੜਾ ਦੋਸ਼ੀਆਂ ਨੂੰ ਨਹੀਂ ਸੀ ਜਾਣਦੇ। ਇਹ ਦੌਰਾਨ ਜਿਹੜਾ ਇੱਥੇ ਘੁੰਮਦੇ ਫਿਰਦੇ ਇਹਨਾਂ ਦੀ ਆਪਸ 'ਚ ਖਹਿਬਾਜ਼ੀ ਤੋਂ ਬਾਅਦ ਇਹ ਲੜਾਈ ਹੋਈ ਸੀ, ਜਿਹਦੇ ਵਿੱਚ ਉਸ ਤੋਂ ਬਾਅਦ ਇਹ ਕਤਲ ਹੋ ਗਿਆ ਸੀ। ਤੋ ਇਹ ਵਿਦਇਨ ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਸਾਡੀ ਜਿਹੜੀ ਬਰਨਾਲਾ ਸਿਟੀ ਦੀ ਪੁਲਿਸ ਨੇ ਇਹ ਮੁਕੱਦਮਾ ਟਰੇਸ ਕਰ ਲਿਆ। ਇਹਦੇ ਵਿੱਚ ਅਸੀਂ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਵਿੱਚ ਕਿ ਕੁਲਵਿੰਦਰ ਸਿੰਘ ਉਰਫ ਕਿੰਦਾ, ਬਲਜਿੰਦਰ ਸਿੰਘ ਉਰਫ ਹਰਮਨ ਸਿੰਘ ਅਤੇ ਦਿਲਪ੍ਰੀਤ ਸਿੰਘ ਉਰਫ ਸੰਜੇ। ਇਹ ਤਿੰਨੋਂ ਜਿਹੜੇ ਸੇਖੇ ਪਿੰਡ ਦੇ ਰਹਿਣ ਵਾਲੇ ਆ, ਇੱਕ ਦੂਜੇ ਨੂੰ ਜਾਣਦੇ ਨੇ। ਇਹ ਉੱਥੇ ਉੱਦਣ ਦੁਸਹਿਰਾ ਦੇਖਣ ਆਏ ਹੋਏ ਸੀ। ਬਾਅਦ 'ਚੋਂ ਜਦੋਂ ਦੁਸਹਿਰਾ ਖਤਮ ਹੋ ਗਿਆ, ਸ਼ਾਮ ਦੇ ਟਾਈਮ ਜਦੋਂ ਹਨੇਰਾ ਹੋ ਚੁੱਕਾ ਸੀਗਾ, ਜਦੋਂ ਸਾਰੇ ਇੱਥੋਂ ਜਾ ਚੁੱਕੇ ਸੀ, ਉਸ ਵੇਲੇ ਇਹਨਾਂ ਦੀ ਜਿਹੜੀ ਹੈ ਖਹਿਬਾਜ਼ੀ ਦੂਜੇ ਗਰੁੱਪ ਨਾਲ ਹੋਈ, ਜਿਹਦੇ ਵਿੱਚ ਕਿ ਮ੍ਰਿਤਕ ਹੀਰਾ ਸਿੰਘ ਸ਼ਾਮਲ ਸੀਗਾ। ਅਤੇ ਇਹਨਾਂ ਦੇ ਵਿੱਚੋਂ ਜਿਹੜਾ ਕੁਲਵਿੰਦਰ ਸਿੰਘ ਹੈ, ਕੁਲਵਿੰਦਰ ਸਿੰਘ ਜਦੋਂ ਉਹਨਾਂ ਨਾਲ ਹੱਥੋਂ ਪਾਈ ਹੋ ਰਿਹਾ ਸੀ, ਕੁਲਵਿੰਦਰ ਸਿੰਘ ਦੇ ਕੋਲ ਇੱਕ ਖੰਜਰ ਸੀ ਛੋਟੀ, ਜਿਹਦਾ ਵਾਰ ਇਹਨੇ ਹੀਰਾ ਸਿੰਘ ਦੇ ਉੱਤੇ ਕੀਤਾ, ਜੋ ਹੀਰਾ ਸਿੰਘ ਦੇ ਬੱਖੀ ਦੇ ਵਿੱਚ ਲੱਗਿਆ, ਜਿਹਦੇ ਕਾਰਨ ਉਹਦੀ ਐਕਸੈਸਿਵ ਬਲੀਡਿੰਗ ਦੇ ਨਾਲ ਉਹਦੀ ਮੌਤ ਹੋ ਗਈ ਸੀ। ਇਹ ਜਿਹੜੇ ਸੇਖੇ ਵਾਲੇ ਮੁੰਡੇ ਸੀ, ਇਹ ਉੱਥੇ ਘੁੰਮ ਰਹੇ ਸੀ। ਪਹਿਲਾਂ ਜਦੋਂ ਐਕਚੁਅਲ ਲੜਾਈ ਹੋਈ ਆ, ਉਸ ਤੋਂ ਘੰਟਾ ਕੁ ਪਹਿਲਾਂ ਇਹ ਗੱਲਬਾਤ ਹੋਈ ਸੀ। ਜਦੋਂ ਇਹ ਉੱਥੇ ਘੁੰਮ ਰਹੇ ਸੀ ਤਾਂ ਜਿਹੜੇ ਇਹਨਾਂ ਦੇ ਵਿੱਚ ਇੱਕ ਮੁੰਡਾ ਹਰਮਨ ਆ, ਸੇਖੇ ਵਾਲੇ ਮੁੰਡਿਆਂ ਦੇ ਵਿੱਚ, ਉਹ ਜਾ ਰਹੇ ਸੀ, ਤਾਂ ਇਹਨਾਂ ਦੀ ਦੂਜੀ ਪਾਰਟੀ ਦੇ ਵਿੱਚ ਇੱਕ ਮੁੰਡਾ ਸੀ ਗੁਰਦਾਸ ਨਾਮ ਦਾ। ਗੁਰਦਾਸ ਸਿੰਘ ਦੀ ਅਤੇ ਹਰਮਨ ਦੀ ਆਪਸ ਵਿੱਚ ਜਦੋਂ ਇੱਕ ਦੂਜੇ ਨੂੰ ਕ੍ਰੋਸ ਕਰ ਰਹੇ ਸੀ ਤਾਂ ਇਹਨਾਂ ਦੀ ਖਹਿਬਾਜ਼ੀ ਹੋਈ, ਜਿਵੇਂ ਮੇਲਿਆਂ 'ਚ ਹੋ ਜਾਂਦਾ ਕਿ ਜੀ ਉਹਨੇ ਮੈਨੂੰ ਦੇਖਿਆ, ਉਹਨੇ ਮੇਰੇ ਵੱਲ ਅੱਖਾਂ ਕੱਢੀਆਂ। ਉੱਥੇ ਇਹਨਾਂ ਦੀ ਤੂੰ ਤੂੰ ਮੈਂ ਮੈਂ ਥੋੜ੍ਹੀ ਹੋਈ ਸੀ ਅਤੇ ਜਿਹੜੀ ਇਹ ਸੇਖੇ ਵਾਲੇ ਮੁੰਡੇ ਸੀ, ਇਹਨਾਂ ਨੇ ਗੁਰਦਾਸ ਦੇ ਚਪੇੜਾਂ ਲਗਾਤੀਆਂ ਸੀ। ਗੁਰਦਾਸ ਦੀ ਉੱਥੇ ਕੁੱਟਮਾਰ ਹੋ ਗਈ ਸੀ। ਉਸ ਵੇਲੇ ਜਿਹੜੀ ਇਹ ਇਹਨਾਂ ਦੀ ਲੜਾਈ ਹਟ ਚੁੱਕੀ ਸੀ। ਉਸ ਤੋਂ ਬਾਅਦ ਇਹ ਆਪਣਾ ਅਲੱਗ-ਅਲੱਗ ਜਿਹੜਾ ਉੱਥੇ ਘੁੰਮਦੇ ਰਹੇ। ਬਾਅਦ ਦੇ ਵਿੱਚ ਰਾਤ ਨੂੰ ਜਦੋਂ ਦੁਬਾਰਾ ਇਹ ਲੜਾਈ ਹੋਈ ਹੈ, ਜਿਹੜਾ ਉਹ ਗੁਰਦਾਸ ਸੀ, ਗੁਰਦਾਸ ਆਪਣੇ ਨਾਲ ਕਾਫੀ ਮੁੰਡੇ ਇਕੱਠੇ ਕਰਕੇ ਲਿਆ ਕੇ ਉਹਨੇ ਇਹਨਾਂ ਦੁਬਾਰਾ ਇਹਨਾਂ ਮੁੰਡਿਆਂ ਨਾਲ ਲੜਾਈ ਕੀਤੀ, ਜਿਹਦੇ ਵਿੱਚ ਕਿ ਜਿਹੜਾ ਹੀਰਾ ਸਿੰਘ ਆ, ਜਿਹੜਾ ਮ੍ਰਿਤਕ ਆ, ਉਹ ਪਹਿਲੀ ਲੜਾਈ ਵਿੱਚ ਇੱਥੇ ਸ਼ਾਮਲ ਨਹੀਂ ਸੀਗਾ। ਉਹ ਪਹਿਲਾਂ ਜਦੋਂ ਇਹਨਾਂ ਦੀ ਲੜਾਈ ਹੋਈ ਆ, ਉੱਥੇ ਉਹ ਨਹੀਂ ਸੀ। ਬਾਅਦ ਦੇ ਵਿੱਚ ਉਹ ਕਿਉਂਕਿ ਉਹਦਾ ਰਿਸ਼ਤੇਦਾਰ ਸੀ ਗੁਰਦਾਸ ਦਾ, ਜਦੋਂ ਦੁਬਾਰਾ ਮੇਲੇ ਵਿੱਚ ਘੁੰਮਦੇ ਘੁੰਮਦੇ ਇੱਕ ਦੂਜੇ ਨੂੰ ਮਿਲ ਪਏ ਅਤੇ ਜਿਹੜਾ ਗੁਰਦਾਸ ਆ ਉਹ ਹੀਰਾ ਸਿੰਘ ਨੂੰ ਆਪਣੇ ਨਾਲ ਲੈ ਗਿਆ ਉਹ ਲੜਾਈ ਦੇ ਵਿੱਚ। ਜਦੋਂ ਉੱਥੇ ਦੁਬਾਰਾ ਇਹ ਲੜਾਈ ਸਟਾਰਟ ਹੋਈ ਤਾਂ ਇਹ ਹੀਰਾ ਸਿੰਘ ਵਾਲੀ ਪਾਰਟੀ ਚੋਂ ਇੱਕ ਬੰਦੇ ਨੇ ਉਹਨਾਂ ਦੇ ਪੰਚ ਮਾਰਿਆ ਤੇ ਉਧਰ ਜਿਹੜੇ ਸੇਖੇ ਵਾਲੇ ਸੀ, ਇਹ ਦੋਸ਼ੀ ਪਾਰਟੀ, ਇਹਨਾਂ ਦੇ ਕੋਲ ਇੱਕ ਬੰਦੇ ਕੋਲੇ ਬੇਸਬਾਲ ਸੀ, ਉਹਨੇ ਇਹਨਾਂ ਤੇ ਵਾਰ ਕੀਤੇ ਤੇ ਇਹਨਾਂ ਦੇ ਵਿੱਚ ਹੀ ਜਿਹੜਾ ਕੁਲਵਿੰਦਰ ਸਿੰਘ ਸੀਗਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹਦੇ ਕੋਲ ਇੱਕ ਖੰਜਰ ਸੀ, ਉਹਨੇ ਇਹ ਖੰਜਰ ਦਾ ਵਾਰ ਹੀਰਾ ਸਿੰਘ ਦੇ ਉੱਤੇ ਕਰ ਦਿੱਤਾ। ਜ- ਉਸ ਤੋਂ ਬਾਅਦ ਇੱਕੋਦਮ ਸਾਰੇ ਆਪਣੀ ਜਗ੍ਹਾ ਤੋਂ ਭੱਜ ਗਏ ਤੇ ਹੀਰਾ ਸਿੰਘ ਨੂੰ ਇਹਨਾਂ ਨੇ ਹਸਪਤਾਲ ਵੀ ਦਾਖਲ ਕਰਾਇਆ, ਲਾਈਫ ਲਾਈਨ ਹਸਪੀਟਲ, ਪਰ ਉਹਦੀ ਜਿਹੜੀ ਉਦੋਂ ਤੱਕ ਮੌਤ ਹੋ ਚੁੱਕੀ ਸੀ।